ਤੇਰਾ?
ਉਹ ਮਹਾਰਾਜ ਮੁੰਡੇ ਦੇ ਪੇਚਕਸ ਮਾਰਨ ਲੱਗਾ ਸੀ।
ਤੇ ਹੋਰ ਕੌਣ ਹੈ ਤੇਰੇ ਨਾਲ? ਤੇ ਕਦੋਂ ਤੋਂ ਕਰ ਰਿਹਾ ਚੋਰੀ? ਨਹੀਂ, ਪਹਿਲੇ ਕਿੱਥੇ ਕਿੱਥੇ ਕੀਤੀ?
ਪਹਿਲਾਂ ਜੀ ਆਪਣੇ ਪਹਿਲਾਂ ਕਰਦਾ ਰਿਹਾ ਜੀ, ਮੈਂ ਦੂਜੇ ਦੂਜੇ ਸ਼ਹਿਰ, ਇੱਥੇ ਪਹਿਲੀ ਵਾਰੀ ਆਇਆ।
ਤੇ ਜੇਲ੍ਹ ਕਿੰਨੀ ਵਾਰ ਗਿਆ?
ਦੋ ਵਾਰੀ ਗਿਆ ਸੀਗਾ ਜੀ, ਇੱਕ ਚਿੱਟੇ ਦਾ ਪਰਚਾ ਪਿਆ ਸੀਗਾ ਜੀ।
ਹੈ?
ਚਿੱਟੇ ਦਾ ਪਰਚਾ ਪਿਆ ਸੀਗਾ।
ਦੋ ਵਾਰੀ। ਬਾਊ ਜੀ, ਕੀ ਨਾਮ ਹੈ ਤੁਹਾਡਾ? ਤੁਹਾਡੀ ਦੁਕਾਨ? ਤੁਹਾਡੀ ਦੁਕਾਨ ਹੈ?
ਹਾਂਜੀ।
ਤੇ ਇਹਨੇ ਕੀ ਕੀਤਾ ਸੀ? ਕਿੰਨੀ ਦੇਰ ਦੀ ਗੱਲ ਹੈ?
ਇਹ ਆ ਹੁਣੇ ਦੀ ਗੱਲ ਹੈ ਜੀ, ਘੰਟਾ ਅੱਧੇ ਘੰਟੇ ਪਹਿਲੇ ਦੀ ਗੱਲ ਹੈ ਸਾਰੀ।
ਤੇ ਇਹਦੇ ਕੋਲ ਪੇਚਕਸ ਸੀ ਕਿ ਹੋਰ ਵੀ ਸੀ?
ਆ ਪੇਚਕਸ ਸੀਗਾ, ਪੇਚਕਸ ਨਾਲ ਗੱਲਾ ਤੋੜ ਲਿਆ ਜੀ। ਮੈਂ ਬਾਹਰ ਆਇਆ ਤੇ ਪੇਚਕਸ, ਮੈਂ ਛੱਲੀ ਵਾਲੇ ਕੋਲ ਛੱਲੀ ਲੈਣ ਲੱਗਾ ਸੀ ਤੇ ਇਹਨੇ ਪੇਚਕਸ ਨਾਲ ਗੱਲਾ ਤੋੜ ਲਿਆ। ਤੋੜ ਕੇ ਤਾਂ ਮੈਂ ਕੱਢ ਲਿਆ ਸਮਾਨ, ਕੱਢ ਕੇ ਤਾਂ ਭੱਜਣ ਲੱਗਾ ਨਾ, ਤੇ ਉਹ ਮੁੰਡਿਆਂ ਨੇ ਕੈਮਰੇ 'ਚ ਉਧਰ ਦੇਖਿਆ, ਦੇਖ ਕੇ ਭੱਜ ਕੇ ਇਹਨਾਂ ਨੂੰ ਫੜਿਆ, ਫੇਰ ਜਾ ਕੇ ਫੜਿਆ।
ਨਹੀਂ, ਕੈਮਰਾ ਕਿਦਾਂ ਦੇਖਿਆ ਦੂਜੀ ਦੁਕਾਨ 'ਚ? ਕੈਮਰੇ 'ਚ?
ਇਹ ਦੋ ਦੁਕਾਨਾਂ, ਇੱਕ ਸਾਹਮਣੇ ਦੁਕਾਨ ਹੈਗੀ, ਇੱਕ ਸਾਹਮਣੇ ਦੁਕਾਨ ਇੱਥੇ ਹੈਗੀ ਹੈ। ਇਹ ਉਹ ਦੂਜੀ ਦੁਕਾਨ ਤੇ ਮੁੰਡੇ ਲੱਗੇ ਕੰਮ ਕਰਦੇ ਨੇ ਮੁੰਡਾ, ਉਹ ਮੁੰਡਾ ਖੜਾ ਹੋਇਆ। ਉਹਨੇ ਜਦੋਂ ਉਹਨੂੰ ਵੇਖਿਆ, ਉਹਨੇ ਦੌੜ ਕੇ ਇੱਧਰ ਆਇਆ ਜੋ ਇਹਨੇ ਹੱਥ ਇੱਕ ਪੇਚਕਸ ਫੜਾ ਸੀ, ਉਹਨੇ ਉਹਨੂੰ ਫੜਿਆ ਆ ਕੇ ਨਾ, ਇਹਨੇ ਉਹਦੇ ਪੇਚਕਸ ਮਾਰਿਆ, ਕੁੜ ਕੇ ਪਿੱਛੇ ਹੋ ਗਿਆ, ਬਚ ਗਿਆ ਵਿਚਾਰਾ।
ਉਹ ਮੁੰਡਾ ਪਿੱਛੇ ਹੋ ਗਿਆ ਤਾਂ ਬਚ ਗਿਆ ਹੈ, ਬਚ ਗਿਆ।
ਕੀ ਹੋਇਆ ਸੀ ਭਾਜੀ?
ਦੱਸੋ ਭਾਜੀ।
ਉਹ ਮੁੰਡੇ ਵੱਜਣ ਦੇ ਪੇਚਕਸ।
ਆਹ ਦੇਖੋ, ਇਹ ਮੁੰਡੇ ਦੇ ਪੇਚਕਸ ਮਾਰਨ ਲੱਗਾ ਸੀਗਾ।
ਕੀ ਨਾਮ ਤੁਹਾਡਾ?
ਇਹਨੂੰ ਬਚ ਗਿਆ।
ਤੁਸੀਂ ਦੇਖਿਆ ਇਹਨੂੰ ਕੈਮਰੇ 'ਚ?
ਹਾਂਜੀ, ਮੈਂ ਦੂਜੀ ਦੁਕਾਨ ਤੇ ਕੰਮ ਕਰ ਰਿਹਾ, ਕੈਮਰੇ ਦੇਖਿਆ ਪੇਚਕਸ ਤੋਂ, ਉਧਰੋਂ ਮੈਂ ਦੌੜਿਆ ਦੌੜਿਆ ਆਇਆ। ਇਹਨੂੰ ਮੈਂ ਪਹਿਲਾਂ ਦੁਕਾਨ ਦੇ ਅੰਦਰ ਫੜਨ ਲੱਗਾ ਸੀਗਾ, ਜਿੱਦਾਂ ਇਹਨੂੰ ਮੈਂ ਫੜਿਆ, ਨਾਲ ਹੀ ਇਹਨੇ ਢਿੱਡ 'ਚ ਪੇਚਕਸ ਮਾਰ ਕੇ ਬਾਹਰ ਦੌੜ।
ਅੱਛਾ, ਤੇ ਫਿਰ ਲੋਕਾਂ ਨੇ ਫੜਿਆ?
ਫੜਿਆ ਫੁੱਟਪਾਥ ਕੋਈ
ਕਿ ਨਸ਼ਾ ਕਰਦਾ ਤੂੰ?
ਕੀਤਾ ਹੋਇਆ, ਹੁਣ ਵੀ ਕੀਤਾ ਹੋਇਆ, ਹੁਣ ਵੀ ਕੀਤਾ ਹੋਇਆ।
ਦਾਰੂ ਹੀ ਪੀਂਦਾ। ਕਿੱਥੇ ਰਹਿਣ ਵਾਲਾ, ਕਿੱਥੇ ਦਾ?
ਮੈਂ ਸੋਫੀ ਪਿੰਡ ਦਾ ਜੀ।
ਸੋਫੀ ਪਿੰਡ ਦਾ। ਹੋਰ ਕੌਣ ਸੀ ਤੇਰੇ ਨਾਲ?
ਇਕੱਲਾ ਹੀ ਸੀਗਾ ਜੀ।